ਕਿਸਮਾਂ ਅਲੋਪ ਹੋ ਰਹੀਆਂ ਨੇ, ਖਤਮ ਹੋ ਰਹੀਆਂ ਨੇ ਜਾਂ ਗੁੰਮ ਰਹੀਆਂ ਨੇ, ਜਾਂ ਉਹ ਵੀ ਆਪਾਂ ਨੂੰ ਮਿਲਣਗੀਆਂ ਕਿ ਨਹੀਂ ਮਿਲਣਗੀਆਂ। ਜਿਹੜਾ ਸਾਡਾ ਕੰਮ ਹੈ, ਜਿਹੜਾ ਬੀਜ ਬੈਂਕ ਦਾ ਕਨਸੈਪਟ ਹੁੰਦਾ, ਉਹ ਹੈਗਾ ਇੱਕ ਵੈਰਾਈਟੀ ਨੂੰ ਜਿਉਂਦੇ ਰੱਖਣਾ। ਇੱਕ ਆ ਜਾਂਦਾ ਉਦੋਂ ਅੱਗੇ ਪ੍ਰੋਡਕਸ਼ਨ ਦਾ ਕੰਮ, ਉਹ ਫਾਰਮਰ ਹੀ ਕਰਨਗੇ ਜਾਂ ਯੂਨੀਵਰਸਿਟੀਆਂ ਹੀ ਕਰਦੀਆਂ ਨੇ, ਪਰ ਆਉਣ ਵਾਲੇ ਟਾਈਮ 'ਚ ਉਹ ਕਿਸਾਨ ਕਰਨਗੇ। ਜਿਹੜਾ ਸਾਡਾ ਆਪਣੀ ਖੇਤੀ ਆਪਣਾ ਬੀਜ ਮੁਹਿੰਮ ਹੈ, ਉਹ ਜਦੋਂ ਕਿਸਾਨਾਂ ਨੂੰ ਸਮਝ ਆਊਗੀ, ਸਮਝ ਆ ਕੇ ਉਹਨੂੰ ਅਡੋਪਟ ਕਰਨਗੇ, ਤਾਂ ਉਹ ਇਹੀ ਹੋਊਗੀ ਵੀ ਕਿਸਾਨ ਹੀ ਪੈਦਾ ਕਰਨਗੇ, ਕਿਸਾਨ ਹੀ ਖਰੀਦਣਗੇ, ਕਿਸਾਨ ਹੀ ਬੀਜਣਗੇ। ਸਾਡੇ ਕੋਲ ਰਿਕਾਰਡ ਹੈ ਇਕੱਲੇ ਇਕੱਲੇ ਬੀਜ ਦਾ। ਜੋ ਮੈਂ ਪੀ ਏ ਯੂ ਤੋਂ ਲੈਤਾ, ਉਹਦਾ ਰਿਕਾਰਡ 'ਚ ਪੀ ਏ ਯੂ ਹੀ ਹੈ, ਅਤੇ ਪੀ ਏ ਯੂ ਪਾ ਕੇ ਉੱਪਰ ਉਹ ਪੀ ਏ ਯੂ ਦੇ ਜਿੰਨੇ ਬੀਜ ਆਏ ਉਹ ਪੀ ਏ ਯੂ ਦੇ ਰਿਕਾਰਡ ਦੇ ਨਾਂ 'ਤੇ ਨੇ। ਕਿਉਂਕਿ ਐ ਨਹੀਂ ਮੈਂ ਕਹਿ ਸਕਦਾ ਵੀ ਪੀ ਏ ਯੂ 'ਚ ਵੈਰਾਈਟੀਆਂ ਨਹੀਂ ਹੈਗੀਆਂ ਜਾਂ ਕਿਸਮਾਂ ਨਹੀਂ ਹੈਗੀਆਂ। ਪੀ ਏ ਯੂ ਨੇ ਹਾਈਬ੍ਰਿਡ ਤਾਂ ਬੀਜ ਹੀ ਥੋੜ੍ਹੇ ਬਣਾਏ ਨੇ, ਬਹੁਤੀਆਂ ਅੱਜ ਤੱਕ ਸੁਧਰੀਆਂ ਕਿਸਮਾਂ ਹੀ ਨੇ, ਜਿਨ੍ਹਾਂ ਨੂੰ ਆਪਾਂ ਸੁਧਰੀਆਂ ਕਿਸਮਾਂ ਕਹਿੰਦੇ। ਸੁਧਰੀ ਕਿਸਮ ਦਾ ਮਤਲਬ ਇਹੀ ਹੁੰਦਾ, ਜਿਵੇਂ ਮੈਂ ਕਿਹਾ ਵੀ ਨੌ ਬਰਿੰਜਲ ਲੱਗੇ, ਉਹ ਜਿਹੜਾ ਟੌਪ ਦਾ ਸੀ ਉਹ ਸੁਧਰੀ ਹੈ। ਉਹ ਕਿਸਮਾਂ ਜਿਵੇਂ ਭਰਪੂਰ, ਹਿੰਮਤ, ਰੌਣਕ ਬਰਿੰਜਲ ਦੀਆਂ ਕਿਸਮਾਂ ਨੇ, ਪੀ ਏ ਯੂ ਦੀਆਂ ਨੇ। ਸਰਤਾਜ, ਕੇਸਰੀ ਟਮਾਟਰ ਦੀਆਂ, ਬਰਖਾ ਬਹਾਰ ਪੀ ਏ ਯੂ ਦੀਆਂ ਨੇ, ਉਹ ਆਪਣੇ ਕੋਲ ਹੈਗੀਆਂ ਨੇ, ਉਹ ਪੀ ਏ ਯੂ ਦੇ ਨਾਂ 'ਤੇ ਨੇ। ਜਿਹੜੀਆਂ ਬੰਗਲੌਰ ਚੋਂ ਆਈਆਂ ਜਿਵੇਂ ਬਲੈਕ, ਚੈਰੋਕੇ, ਉਹ ਉਹਨਾਂ ਦੀਆਂ ਰਹਿਣਗੀਆਂ, ਉਹ ਬੰਗਲੌਰ ਦਾ ਰਿਕਾਰਡ ਰਹੂਗਾ। ਜਾਂ ਜੇ ਮੈਨੂੰ ਕੋਈ ਮਾਰਕੀਟ 'ਚੋਂ ਤੁਰਿਆ ਫਿਰਦਾ ਬੰਦੇ ਨੇ ਦੇਤਾ, ਫਿਰ ਮੈਂ ਬੰਦੇ ਦੇ ਨਾਮ 'ਤੇ ਹੀ ਰੱਖ ਲੈਂਦਾ, ਕਿਉਂਕਿ ਮੈਂ ਤਾਂ ਆਇਡੈਂਟੀਟੀ ਰੱਖਣੀ ਹੈ ਨਾ। ਜਾਂ ਉਹਨੂੰ ਪੁੱਛ ਲੈਣਾ ਕਿੱਥੋਂ ਮਿਲਿਆ, ਜਾਂ ਉਹ ਜਗ੍ਹਾ ਦੇ ਨਾਂ 'ਤੇ ਕਰ ਲੈਣਾ। ਅੱਜ ਉਹਨੂੰ ਜਗ੍ਹਾ ਦੇ ਨਾਂ 'ਤੇ ਕਰਤਾ, ਵੀਹ ਸਾਲਾਂ ਨੂੰ ਉਹ ਉਹ ਕਿਸਮ ਦਾ ਨਾਂ ਹੀ ਉਹ ਜਗ੍ਹਾ ਪੈ ਜਾਣੀ ਹੈ। ਹੁਣ ਬਰਖਾ ਬਹਾਰ ਸਮਝ ਲੱਗ ਗਈ ਵੀ ਇਹ ਬਰਖਾ ਰੁੱਤ ਦਾ ਟਮਾਟਰ ਹੈ। ਸਰਤਾਜ ਕਿਸੇ ਡਾਕਟਰ ਸਾਹਿਬ ਦਾ ਨਾਮ ਹੋਊ। ਕਿਸਮਾਂ ਹੀ ਬਣਦੀਆਂ ਨੇ ਨਾ। ਪੰਜਾਬ ਸ਼ਿੰਗਾਰ ਕਣਕ ਬਣਾਈ ਸੀ ਗੇਲੇ, ਆਪਣੇ ਗਹਿਲਾ ਪਿੰਡ ਹੈ, ਉਹਨੇ ਐਂ ਬਣਾਤੀ। ਉਹਨੇ ਪੰਜਾਬ ਪੰਜਾਬ ਦਾ ਨਾਂ ਲਾਤਾ, ਸ਼ਿੰਗਾਰਾ ਉਹਦਾ ਨਾਂ ਸੀ, ਉਹਨੇ ਸ਼ਿੰਗਾਰ ਕੰਨਾ ਕੱਟ ਕੇ ਸ਼ਿੰਗਾਰ ਕਰਤਾ।